ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਵੀ ਆ ਤੇ ਇੱਕ ਬਾਈ ਘੰਟਾ ਡੂਢ ਘੰਟਾ ਲੈਂਦੀ ਆ, ਉਦੋਂ ਨੂੰ ਸੂ ਪੈਣਾ ਇਹਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਵੀਰੇ ਸਾਗਰਾ, ਪਿੰਡ ਭਾਈ ਰੂਪਾ, ਤਹਿਸੀਲ ਫੂਲਾ, ਜ਼ਿਲ੍ਹਾ ਆਪਣਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਰਾਮਪੁਰਾ ਸ਼ਹਿਰ ਆ ਵੀਰੇ, ਇਧਰੋਂ ਸਲਾਹਪੁਰਾ ਗਾ ਵੀਰੇ।
ਮੋਬਾਈਲ ਨੰਬਰ ਬੋਲ।
90 239 ਵੀਰੇ 76000 ਮੰਗਦਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਆ ਬਈ ਦੂਜਾ ਸੂਆ, 6 ਦੰਦ ਮੂੰਹ ਆ, ਸੁਬਾਹ ਹੀ ਸੂਈ ਆ, ਜੇਰ ਪੈ ਗਈ।
ਦੂਜਾ ਸੂਆ, ਮੂੰਹੋਂ ਛੇ ਦੰਦ ਹੈ।
ਹਾਂ।
ਠੀਕ ਹੈ, ਜੇ ਰਾਹ ਲੱਗ ਰੱਖੀ ਬੈਠਾ ਬਾਈ ਬੱਠਲ ਦੇ ਵਿੱਚ ਓਕੇ ਆ ਬਾਈ।
ਹਾਂ, ਮਗਰ ਬੱਚਾ ਜਰਸੀ।
ਬੱਚਾ, ਠੀਕ ਆ।
ਪਹਿਲਾਂ ਨੇ 18 19 ਕਿਲੋ ਦੁੱਧ ਦਿੱਤਾ, ਐਤਕੀ 20 ਕਿਲੋ ਤੋਂ ਬਾਹਰ ਦੁੱਧ ਦੇ ਦੂ ਬਈ। ਥਣ ਦੇਖ ਕਿੰਨਾ ਚੰਗਾ, ਬਾਕੀ ਲੇਵਾ ਲੂਆ
ਥਣ ਬਾਈ ਬੜਾ ਕਮਾਲ ਦਾ, ਲੇਵਾ ਹੀ ਬਹੁਤ ਚੰਗਾ ਬਾਈ ਕਰਮ ਵਾਲੀ ਦਾ।
ਠੰਡੀ ਠੁੰਡੀ ਦਾ ਅੰਤ ਕੋਈ ਨਹੀਂ ਬਈ।
ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਗੁਲਾਬੀ ਥਣ। ਇੱਥੋਂ ਸਾਹਮਣੇ ਕੈਮਰਾ ਮਾਰਦੇ ਆ, ਜਿੰਨਾ ਪੱਟ ਤੋਂ ਅੱਗੇ ਆ ਓਨਾ ਹੀ ਪਿੱਛੇ ਨੂੰ ਆ ਬਾਈ। ਕਿਆ ਬਾਤ ਲੇਵਾ।
ਇਹਨੇ 5-4 ਕਿਲੋ ਬੋਲਾ ਕੱਢਿਆ ਬਈ, ਐ ਨਹੀਂ, ਠੰਡੀ ਸੀਲ ਵੱਛੀ ਹੈਗੀ।
ਠੀਕ ਆ, ਬੌਲਾ ਬੂਲਾ ਕੱਢਿਆ ਵਾ, ਠੰਡੀ ਸੀਲ ਵਾਲਾ ਥਣ ਲੇਵੇ ਵਾਲੀ ਬੈੜ ਆ ਬਾਈ।
ਬਾਕੀ ਜਿਹੜੇ ਥਣ ਲੇਵੇ ਵਾਲੀ ਲੈ, ਚਵਾਈ ਕਰਕੇ ਦਿਖਾ ਦਿੰਦੇ ਆ,
ਚਵਾਈ ਬਹੁਤ ਚੰਗੀ ਆ ਨਾ।
ਬਾਹਲੀ ਚੰਗੀ ਆ ਬਈ। ਲੈ
ਲੈ ਚਵਾਈ ਦੇਖੋ ਬਾਈ, ਚਵਾਈ ਬਹੁਤ ਚੰਗੀ ਆ। ਜਿਵੇਂ ਮਰਜ਼ੀ ਕਰਮ ਵਾਲੀ ਦੀਆਂ ਧਾਰਾਂ ਮਾਰੀ ਚੱਲ, ਮਾੜੀ ਪੂਸ ਪਰੇ ਕਰ।
ਮੂਠੀ ਵਾਲਾ ਥਣ ਬਈ ਯਾਰ, ਜਵਾਕ ਨੂੰ ਬੜਾ ਦੇਖਿਆ ਐ ਨਹੀਂ।
ਇਹ ਮੂਹਰਲੇ ਥਣਾਂ ਦੀਆਂ ਧਾਰਾਂ ਨੇ ਬਈ, ਬਾਕੀ ਮਗਰਲਿਆਂ 'ਚ ਵੀ ਦਿਖਾ ਨੇ। ਲੈ ਮਗਰਲੇ ਥਣਾਂ ਦੀਆਂ ਧਾਰਾਂ ਚੈੱਕ ਕਰੋ, ਕਿਆ ਬਾਤ। ਚਵਾਈ ਬਹੁਤ ਚੰਗੀ ਹੈ ਨਾ ਬਈ।
ਚਵਾਈ ਦੇ ਇੱਕ ਨੰਬਰ ਆ ਬਈ,
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਆ ਦੇਖ, ਗੜਬੀ ਦੁੱਧ ਦੀ ਕੱਢ ਕੇ ਮਾਰੀ। ਲੇਵਾ ਲੂਵਾ ਕਮਾਲ, ਕੱਦ ਵਿੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ।
ਪੰਜਾਬ ਵਾਲੀ ਜਰਸੀ ਪੂਰੇ ਕੱਦ ਕੁੱਦ ਵਾਲੀ ਬਈ,
ਪੰਜਾਬ ਵਾਲੀ ਜਰਸੀ ਆ।
ਪੂਰੀ ਵੱਡੇ ਕੱਦ ਕੁੱਦ ਵਾਲੀ ਯਾਰ। ਐ ਚੱਲ ਆਇਆ ਪੁੱਤ,
ਠੀਕ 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 ਠੀਕ। ਵੱਡਾ ਕੱਦ, ਜਾਤ ਬਰੀਡ ਫੁੱਲ ਚੰਗੀ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਇਹਨੇ ਪੂਰੀ ਚੰਗੀ ਆਉਣੀ ਆ ਬਈ ਇਹਦੀ ਫੈਂਟ।
ਥੋੜਾ ਬੱਚੇ ਦਾ ਕਰਦੀ ਆ ਬਾਹਰ ਨੂੰ ਐ, ਗਰਮੀ ਮੰਨਣ ਵਾਲੀ ਆ ਬਈ, ਐ ਨੀ ਗਰਮੀ ਗੁਰਮੀ ਨਹੀਂ ਮਾਰ।
ਸਹੀ ਗੱਲ ਆ। ਦੁੱਧ ਦੀ ਫੈਂਟ ਫੂੰਟ ਪੂਰੀ ਚੰਗੀ ਆਊਗੀ, ਬਾਕੀ ਜਿੱਥੇ ਮਰਜ਼ੀ ਬੰਨ੍ਹਦੀ, ਗਰਮੀ ਨਹੀਂ ਮੰਨਦੀ ਬਈ।
ਲੈ ਠੰਡੀ ਠੰਡੀ ਬਥੇਰੀ ਆ ਬਈ, ਐ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਆਰਡਰ ਆਰਡਰ ਬਹੁਤ ਚੰਗਾ ਬਈ।
ਹਾਂ ਬਈ
ਕੀ ਮੁੱਲ ਆ ਭਰਾ ਇਹਦਾ?
ਬਈ ਬਾਹਰ ਹੀ ਦੇ ਦਾਂਗੇ ਯਾਰ, ਬਸ ਕਰਦੇ ਆ ਬਈ ਵਿੱਚੋਂ।
ਮਾਨਤਾਨ ਹੋ ਜੂ, ਜਮਾ ਜਾਇਜ਼ ਰੇਟ 62,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ।
ਹੁਣ ਤਾਂ ਬਈ ਸਾਰਾ ਉਹ ਸਾਹਮਣੇ ਆ, ਜੇਰ ਜੂਰ ਪੈ ਗਈ ਯਾਰ ਹੁਣ ਤਾਂ।
ਸਹੀ ਗੱਲ ਆ ਬਈ ਆਰਡਰ।
ਬਾਕੀ ਐ ਨਹੀਂ ਛੋਟੀ ਛਾਟੀ ਨਹੀਂ, ਕੱਦ ਵਾਲੀ ਆ। ਬਾਕੀ ਗੱਲ ਮਾੜਾ ਜਿਹਾ ਸੂਆ ਮੰਨਿਆ ਬੱਚੀ ਦਾ, ਬਾਕੀ ਥਾਂ ਲੇਵਾ ਬਥੇਰਾ ਬਈ,
ਹਾਂ, ਕੱਦ ਵਿੱਡ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਚਵਾਈ ਕਰਕੇ ਦਿਖਾਈ ਆ, ਪੂਰੀ ਚੰਗੀ ਧਾਰ ਆਈ ਆ। ਥਣ ਦੇਖੋ, ਕੱਲਾ ਕੱਲਾ ਥਣ ਹੈ, ਚਿਣ ਚਿਣ ਕੇ ਲਾਇਆ ਹੁੰਦਾ, ਜਿਵੇਂ ਬਈ ਮਿਣ ਕੇ ਲਾਇਆ ਹੁੰਦਾ ਨਾ ਪੂਰੀ ਵਿੱਥੀ ਤੇ, ਉਵੇਂ ਥਣ ਲੱਗਿਆ ਕਰਮ ਵਾਲੀ ਦੇ।
ਥਾਂ ਲੇਵਾ ਬਹੁਤ ਆ ਬੱਚੀ ਦਾ ਬਈ।
ਜਾਤ ਬਰੀਡ ਫੁੱਲ ਚੰਗੀ ਆ, ਮੁੱਲ ਵੀ ਜਾਇਜ਼ ਹੀ ਆ, 62,000 ਰੁਪਈਆ, ਮਾਨਤਾਨ ਵਿੱਚੋਂ ਹੋ ਜਾਣਾ ਬਈ।
ਹਾਂ
ਅੱਗੇ ਵੀਰੇ 2 ਨੰਬਰ ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਬੈਠ, ਇਹ ਵੀ 6 ਦੰਦ ਦੀ ਮੂੰਹ।
ਮੂੰਹੋਂ 6 ਦੰਦ, ਦੂਜਾ ਸੂਆ।
ਇਹ ਪਹਿਲਾਂ ਨੇ 19 ਕਿਲੋ 20 ਕਿਲੋ ਦੁੱਧ ਦਿੱਤਾ ਬਾਈ।
ਠੀਕ ਆ, ਬਸ ਤਿਆਰੀਆਂ ਜਾਣਾ ਸੂਣ ਦੇ 1 ਘੰਟੇ ਚ ਬਾਈ ਕਹਿੰਦਾ।
ਬਸ ਘੰਟਾ ਲਊ ਮਸਾਂ ਬਾਈ ਯਾਰ। 19-20 ਕਿਲੋ ਦੁੱਧ ਐਤਕੀ ਖੁੱਲਾ ਦੇਣਾ ਬੱਚੇ ਨੇ ਬਾਈ। ਕਰੋਪ ਪਾਣਾ, ਠੰਡੀ ਸੀਲ, ਅੰਤ ਨਹੀਂ ਕੋਈ। ਥਣ ਲੇਵਾ ਦਿਖਾ ਦੇ।
ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਬੜਾ ਸ਼ਾਨਦਾਰ ਆਰਡਰ ਤਿਆਰ ਕਰਿਆ। ਲੈ ਨੇੜੇ ਤੋਂ ਦੇਖੋ, ਥਣ ਲੇਵਾ ਬੜਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕੱਦ ਵੱਡ ਚੰਗਾ, ਚਮਕ ਚਮਕ ਫੁੱਲ ਆ ਬੈਠ ਤੇ।
ਬਸ ਫੁੱਲ ਚਮਕ ਵਾਲੀ ਜਾਨ, ਰੰਗ
ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਹੀ ਆ।
ਰੰਗ ਰੂਪ ਬਹੁਤ ਚੰਗਾ। ਬਸ
1 ਘੰਟੇ ਦੇ ਅੰਦਰ ਅੰਦਰ ਵੈੜ ਨੇ ਸੂ ਪੈਣਾ।
ਸੂ ਪੈਣਾ ਬਾਈ।
ਥਣ ਲੇਵਾ ਬੜਾ ਕਮਾਲ ਦਾ ਤਿਆਰ ਕਰਿਆ।
ਥਣ ਲੇਵਾ ਦਾ ਥੱਬੇ ਆ ਬਾਈ ਯਾਰ।
ਬਾਕੀ ਦੁੱਧ ਦਾ ਰਿਕਾਰਡ ਚੰਗਾ ਦੱਸਿਆ ਬਾਈ ਨੇ, ਤੋਰਾ ਤਾਰਾ ਵੀ ਚੰਗਾ ਬੈਠਦਾ।
ਠੰਡੀ ਸੀਲ ਬਥੇਰੀ ਆ, ਥਣ ਬਹੁਤ ਚੰਗਾ ਬਾਈ ਯਾਰ।
ਠੰਡੀ ਸੀਲ ਪੂਰੀ ਆ। ਤੇ ਥਣ ਲੇਵੇ, ਥਣ ਲੇਵੇ ਦਾ ਮੁੱਲ ਹੁੰਦਾ ਬਾਈ, ਥਣ ਲੇਵਾ ਬੜਾ ਕਮਾਲ ਆ।
ਥਣ ਲੇਵਾ ਦਿਖਾ ਦੇ, ਥਣ ਲੇਵਾ ਦੇਖ ਲੈ। ਥਣ ਲੇਵਾ 25 ਕਿਲੋ ਵਾਲੀ ਵਾਲਾ ਲੱਗਿਆ ਵਾ।
ਲੈ
ਇਹ ਕੈਮਰੇ ਤੇ ਜਾਗਦੀ ਥੋੜਾ ਜਿਹਾ ਬਸ ਇੱਕ ਸੂੰਦੀ ਕਰਕੇ, ਉਹ ਠੰਡੀ ਸੀਲ ਬਥੇਰੀ।
ਸਹੀ ਹੈ। ਸਹੀ ਗੱਲ ਆ ਬਈ, ਸਹੀ ਗੱਲ ਆ। ਭਾਂਡੇ ਦੇ ਹਿਸਾਬ ਨਾਲ ਬਾਈ ਕਹਿੰਦਾ ਚਾਹੇ 25 ਲੀਟਰ ਕਹਿ ਦੇ ਤਾਂ ਵੀ ਕੋਈ ਬਾਹਲਾ ਨਹੀਂਗਾ।
10 ਫੁੱਟ ਬਸ।
ਭਾਂਡਾ ਭੂੰਡਾ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ। ਮੁੱਲ ਬਈ ਇਹਦਾ
ਇਹ 65 ਦੀ ਦੇਵਾਂਗੇ ਬਾਈ ਯਾਰ, ਵਿੱਚੋਂ ਕਰ ਦਾਂਗੇ ਬਾਈ ਯਾਰ।
ਮਾਨਤਾਨ ਹੋ ਜੂ 65,000 ਰੁਪਇਆ ਜਮਾ ਜਾਇਜ਼ ਰੇਟ ਆ। ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਈ ਜਾਣ ਜੂਣ।
ਜਾਨ ਪ੍ਰਾਣ ਵਾਲੀ ਬੱਚੀ ਆ ਪੂਰੀ ਚੰਗੀ ਬਾਈ। ਲੇਵਾ ਅੱਗੇ ਪਿੱਛੇ ਵਾਲਾ, ਐ ਨਹੀਂ ਗੱਲ।
ਹਾਂ, ਲੇਵਾ ਦੇਖੋ ਲੈ, ਲੇਵੇ ਦੀ ਜਿਹੜੀ ਬਣਾਵਟ ਆ ਬਈ ਬੜੀ ਚੰਗੀ ਆ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਜਾਤ ਬਰੀਡ ਫੁੱਲ ਚੰਗੀ ਆ। ਨਗ ਭਰਾ ਕੋਲੇ ਦੋ ਸੀ, ਦੋਨੇ ਰਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।